ਥਾਣਾ ਸੰਗਤ ਦੀ ਪੁਲਿਸ ਪਾਰਟੀ ਨੇ ਇੱਕ ਨੌਜਵਾਨ ਅਤੇ ਉਸ ਦੀ ਸਾਥਣ ਔਰਤ ਨੂੰ ਚੋਰੀ ਦੇ ਗਹਿਣਿਆਂ ਅਤੇ ਇੱਕ ਰਿਵਾਲਵਰ ਅਤੇ ਦਸ ਜਿੰਦਾ ਕਾਰਤੂਸਾਂ ਸਮੇਤ ਕੀਤਾ ਕਾਬੂ। ਦੱਸ ਦਈਏ ਕਿ ਸੰਗਤ ਪੁਲਿਸ ਪਾਰਟੀ ਨੇ ਮੁਖਬਰੀ ਦੇ ਆਧਾਰ ਤੇ ਇੱਕ ਨੌਜਵਾਨ ਅਤੇ ਉਸ ਦੀ ਸਾਥਣ ਔਰਤ ਨੂੰ ਕਾਬੂ ਕਰਕੇ ਉਹਨਾਂ ਪਾਸੋਂ ਚੋਰੀ ਕੀਤਾ ਗਿਆ ਸੋਨਾ, ਚਾਂਦੀ ਅਤੇ ਇੱਕ ਰਿਵਾਲਵਰ ਅਤੇ ਦਸ ਜਿੰਦਾ ਕਾਰਤੂਸ ਬਰਾਮਦ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਜਾਣਕਾਰੀ ਦਿੰਦੇ ਹੋਏ ਡੀਐਸਪੀ ਮਨਜੀਤ ਸਿੰਘ ਨੇ ਦੱਸਿਆ ਹੈ ਕਿ ਥਾਣਾ ਸੰਗਤ ਦੀ ਪੁਲਿਸ ਪਾਰਟੀ ਨੂੰ ਮੁਖਬਰੀ ਮਿਲੀ ਸੀ ਕਿ ਗੋਰਾ ਸਿੰਘ ਵਾਸੀ ਬੰਗੀ ਕਲਾਂ ਅਤੇ ਉਸ ਦੀ ਸਾਥਣ ਔਰਤ ਵੀਰਪਾਲ ਕੌਰ ਵਾਸੀ ਸ਼ੇਰਗੜ੍ਹ ਘਰਾਂ ਵਿੱਚ ਜਾ ਕੇ ਚੋਰੀ ਕਰਦੇ ਹਨ। ਉਹਨਾਂ ਦੱਸਿਆ ਹੈ ਕਿ ਥਾਣਾ ਸੰਗਤ ਦੇ ਮੁਖੀ ਜਗਰੂਪ ਸਿੰਘ ਵੱਲੋਂ ਫੌਰੀ ਕਾਰਵਾਈ ਕਰਦੇ ਹੋਏ ਇਹਨਾਂ ਦੋਨਾਂ ਨੂੰ ਕਾਬੂ ਕਰਕੇ ਇੱਕ ਰਿਵਾਲਵਰ, ਦਸ ਜਿੰਦਾ ਕਾਰਤੂਸ, ਚਾਰ ਤੋਲੇ ਸੋਨੇ ਦੇ ਗਹਿਣੇ, ਵੀਹ ਤੋਲੇ ਚਾਂਦੀ ਦੇ ਗਹਿਣੇ ਇਹਨਾਂ ਪਾਸੋਂ ਬਰਾਮਦ ਕੀਤੇ ਗਏ ਹਨ। ਉਹਨਾਂ ਦੱਸਿਆ ਹੈ ਕਿ ਮੁੱਢਲੀ ਪੁੱਛ ਪੜਤਾਲ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਗਹਿਣੇ ਇਹਨਾਂ ਨੇ ਬੇਅੰਤ ਕੌਰ ਪਤਨੀ ਆਕਾਸ਼ਦੀਪ ਵਾਸੀ ਮੱਲਵਾਲਾ ਦੇ ਘਰੋਂ ਚੋਰੀ ਕੀਤੇ ਗਏ ਸਨ। ਉਹਨਾਂ ਦੱਸਿਆ ਹੈ ਕਿ ਇਹਨਾਂ ਦੋਨਾਂ ਖਿਲਾਫ ਥਾਣਾ ਸੰਗਤ ਵਿਖੇ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਹੈ ਅਤੇ ਅਗਲੀ ਤਫਤੀਸ਼ ਜਾਰੀ ਹੈ।
ਜੋ ਕਿ ਐਸਐਸਪੀ ਸਾਹਿਬ ਬਠਿੰਡਾ ਦੀਆਂ ਸਖਤ ਹਦਾਇਤਾਂ ਦੇ ਅਨੁਸਾਰ ਅਤੇ ਮਾੜੇ ਅਨਸਰਾਂ ਦੇ ਵਿਰੁੱਧ ਵਿੱਢੀ ਮੁਹਿੰਮ ਦੇ ਅਧੀਨ ਸਾਡੇ ਐਸਐਚਓ ਸੰਗਤ ਤੇ ਇਹਦੀ ਪੁਲਿਸ ਪਾਰਟੀ ਨੂੰ ਇਤਲਾਹ ਮਿਲੀ ਸੀ ਕਿ ਗੋਰਾ ਸਿੰਘ ਵਾਸੀ ਬੰਗੀ ਕਲਾਂ ਅਤੇ ਇਹਦੀ ਇੱਕ ਸਾਥਣ ਔਰਤ ਵੀਰਪਾਲ ਕੌਰ, ਜੋ ਕਿ ਦਿਨ ਸਮੇਂ ਬੰਦ ਪਏ ਤਾਲਾ ਲੱਗੇ ਮਕਾਨਾਂ ਦੀ ਨਿਸ਼ਾਨਦੇਹੀ ਕਰਕੇ ਤੇ ਮੌਕਾ ਮਿਲਦਿਆਂ ਉਹਦੇ ਵਿੱਚੋਂ ਚੋਰੀ ਕਰ ਲੈਂਦੇ ਆ, ਤੇ ਉਹਨਾਂ ਨੂੰ ਕਾਬੂ ਕੀਤਾ ਤੇ ਉਹਨਾਂ ਪਾਸੋਂ ਇੱਕ ਬਾਈ ਬੋਰ ਦਾ ਰਿਵਾਲਵਰ ਤੇ ਦਸ ਰੌਂਦ ਤੇ ਇੱਕ ਚਾਰ ਤੋਲੇ ਸੋਨੇ ਦੇ ਗਹਿਣੇ ਤੇ ਵੀਹ ਤੋਲੇ ਚਾਂਦੀ ਦੇ ਗਹਿਣੇ ਇਹਨਾਂ ਦੇ ਪਾਸੋਂ ਚੋਰੀਸ਼ੁਦਾ ਬਰਾਮਦ ਕੀਤੇ ਗਏ, ਜੋ ਦੌਰਾਨੇ ਪੜਤਾਲ ਪਾਇਆ ਗਿਆ ਕਿ ਇਹ ਚੋਰੀ ਇਹਨਾਂ ਨੇ ਬੇਅੰਤ ਕੌਰ ਪਤਨੀ ਆਕਾਸ਼ਦੀਪ ਸਿੰਘ ਵਾਸੀ ਪਿੰਡ ਮੱਲ ਵਾਲਾ ਦੇ ਘਰੋਂ ਇਹ ਚੋਰੀ ਕੀਤੀ ਆ। ਤੇ ਇਹਨਾਂ ਨੂੰ ਅਸੀਂ ਗ੍ਰਿਫਤਾਰ ਕਰਕੇ ਕੋਰਟ ਦੇ ਵਿੱਚ ਪੇਸ਼ ਕਰਕੇ ਇਹਨਾਂ ਤੋਂ ਦੋ ਦਿਨ ਦਾ ਪੁਲਿਸ ਰਿਮਾਂਡ ਲੈ ਕੇ ਤੇ ਇਹਨਾਂ ਤੋਂ ਡੂੰਘਾਈ ਨਾਲ ਪੁੱਛਗਿੱਛ ਕਰਕੇ ਤੇ ਹੋਰ ਇਹਨਾਂ ਦੇ ਕੀਤੀਆਂ ਵਾਰਦਾਤਾਂ ਬਾਰੇ ਸੁਰਾਗ ਲਗਾਵਾਂਗੇ।